ਰਾਇਗੁਰ ਜੀ ਕੀ ਫਤਿਹ ਜਿਹੜਾ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਤਲਬ ਕੀਤਾਗਾ ਉਹਦਾ ਕਾਰਨ ਇਹ ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖ ਸੰਸਥਾਵਾਂ ਵੱਲੋਂ ਸਿੱਖ ਵਿਦਿਆਰਥੀਆਂ ਤੇ ਸਿੱਖ ਸੰਸਥਾਵਾਂ ਵੱਲੋਂ ਸ੍ਰੀ ਅਕਾਲਪੁਰ ਸਾਹਿਬ ਹੁੰਚੀਆਂ ਇਹਦੇ ਵਿੱਚ ਉਹਨਾਂ ਨੇ ਇੱਕ ਰੀਲ ਵੀ ਭੇਜੀ ਆ ਜਿੱਥੇ ਇਹ ਵੀਸੀ ਸਾਹਿਬ ਜਿਹੜੇ ਆ ਉਹ ਗੁਰਮਤਿ ਦੇ ਬਾਰੇ ਕੋਈ ਮਿਲ ਬੁਗੀ ਗੱਲ ਕਰ ਰਹੇ ਆ ਉਹਦੇ ਸਬੰਧ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਆਣ ਕੇ ਪੱਖ ਰੱਖੋ ਕਿਉਂਕਿ ਜਿੱਥੋਂ ਤੱਕ ਸਿੱਖ ਕੌਮ ਦੀ ਵਿਲੱਖਣਤਾ ਦੀ ਗੱਲ ਆ ਪਛਾਣ ਦੀ ਗੱਲ ਆ ਸਿੱਖ ਕੌਮ ਦੀ ਵੱਖਰੀ ਹਸਤੀ ਆ ਵੱਖਰੀ ਪਛਾਣ ਆ ਵੱਖਰੀ ਆਇਡੈਂਟੀ ਆ ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤੀ ਆ ਇਸ ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪ੍ਰਸ਼ਨ ਚਿੰਨ ਕਰੂਗਾ ਤਾ ਅਕਰੀਆ ਕਾਲ ਤੱਕ ਸਾਹ ਪਹਿਲਾਂ ਵੀ ਅਜਿਹੇ ਬੰਦਿਆ ਨੂੰ ਉੱਥੇ ਸੱਦਦਾ ਰਿਹਾ ਵਾ ਤੇ ਕੁਛ ਦਾ ਰਿਹਾ ਕਿ ਆਣ ਕੇ ਆਪਣਾ ਪੱਖ ਰੱਖਣਗੇ ਤਾਂ ਕਰ ਗਏ ਉਹਨੇ ਉੱਥੇ ਸੱਜਿਆ ਗਿਆ ਸਿੰਘ ਸਾਹਿਬ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਜਿਹੜੀ ਇੱਕ ਪਾਰਟੀ ਬਣਾਈ ਗਈ ਹੈ ਹਾਲਾਂਕਿ ਸਾਰੇ ਥੁੱਲੇ ਸਵੇਟਨ ਦੀ ਗੱਲ ਕੀਤੀ ਗਈ ਸੀ ਪਰ ਇੱਕ ਵੱਖਰਾ ਥੁੱਲਾ ਉਹ ਦੇਖਣ ਨੂੰ ਮਿਲਦਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਮਦਾਬਦੀ ਜਿਹੜੀ ਵਰਤੀ ਗਈ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕੰਝਕਣ ਤੋਂ ਦੇਖੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਇਕਤਾ ਦੀ ਗੱਲ ਹੈ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਨਾ ਵੀ ਇਹ ਲੜਾਈ ਪੰਥ ਦੀ ਨਹੀਂ ਆ ਇਹ ਧੜਿਆਂ ਦੀ ਲੜਾਈ ਹੈ ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ ਇੱਥੇ ਬਹੁਤ ਸਾਰੇ ਆਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆ ਔਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਅਕਾਲ ਤਖਤ ਸਾਹਿਬ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿਥੋਂ ਤੱਕ 2 ਦਸੰਬਰ 2024 ਦੇ ਉਹ ਆਦੇਸ਼ ਦੀ ਗੱਲ ਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈ ਗਈ ਪਰ ਤੁਸੀਂ ਮੈਨੂੰ ਦੱਸੋ ਕਿ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ ਤੁਸੀਂ ਦੱਸੋ ਜਾਂ ਸੰਗਤ ਦੱਸੇ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਹੈ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਗ੍ਰਾਹਤ ਕੀਤੀ ਉਹ ਬੇਵਕੂਫ ਸ਼ਖਸ ਹੈ ਦੇਖੋ ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਦਮਦਮਾ ਸਾਹਿਬ ਦੇ ਰਹਿ ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ ਤੋ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ ਚਰਚਾ ਕਰਦੇ ਆ ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ ਮੈਂ ਉਹਦੀ ਭਾਵਨਾ ਅੱਜ ਫੇਰ ਸਬਸ਼ਤ ਕਰਦਾ ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਹਨਾਂ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰ ਹੀ ਜਾਓ ਪਰ ਅਕਾਲ ਤੱਕ ਤਾਂ ਸਾਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਤੇ ਰਾਹ ਹੈਗੀਆਂ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਮੈਂ ਚੱਲਦੀਆਂ ਰਹੀਆਂ ਸਿਆਸੀ ਤਰ੍ਹਾਂ ਦੀਆਂ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ ਇਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਦੇ ਸੁਭਾਵ ਵੀ ਜਿਹੜੀ ਹੈ ਜਨ ਦੇ ਨਾਲ ਇੱਕ ਜਿਹੜਾ ਗਰੰਤੀ ਦੂਜਾਂ ਬਾਰੇ ਉਹਨਾਂ ਨੇ ਕਿਹਾ ਕਿ ਇਹ ਕੋਈ ਗਰੰਥੀ ਹੈ ਜੀ ਗਰੰਤੀ ਜਿਹੜਾ ਸਿਆਸਤ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਉਹ ਜਥੇਦਾਰ ਵੀ ਰਹੇ ਨੇ ਭਾਵੇਂ ਕਿ ਉਹਨਾਂ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਗਏ ਵੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ ਬਾਕੀ ਸਿੱਖ ਧਰਮ ਦੇ ਵੇਤ ਮੀਰੀ ਪੀਰੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਹਦੋਂ ਵੀ ਅੱਜ ਵੀ ਆਦੇ ਹਮੇਸ਼ਾ ਰਹਿਣੀਆਂ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚਤੁਰਫਾ ਹਮਲੇ ਹੋ ਰਹੇ ਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਰ ਨਹੀਂ ਲੱਗਾ ਜਿਹੜੇ ਜੋ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਨ ਬਿਨ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਅਕਾਲ ਤੱਕ ਸਾਡੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ ਅਕਾਲ ਤਖ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਕਿ ਜਿਸ ਨੂੰ ਗੇਨੀ ਹਰਪ ਸਿੰਘ ਰਣੇ ਸ਼ਬਦਾਵਲੀ ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖ ਸਾਹਿਬ ਨੂੰ ਇਤਰਾਜ਼ ਤੇ ਹੈ ਵੇਖਾਂਗੇ ਉਹਨਾਂ ਵਾਲੇ ਸਮੇਂ ਤੁਲਬ ਗ੍ਰਿਹਾਉਂ ਕਿ ਕਿਉਂਕਿ ਦੇਖੋ ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣਾ ਸਾਨੂੰ ਗੁਰੂ ਨੇ ਕੀ ਸਿਖਾਇਆ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ ਹਉ ਸੰਮਲ ਫਕੀ ਦੀ ਉਹ ਕਦੇ ਨਾ ਬੋਲੇ ਕੌਰਾ ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ ਓਗਣ ਕੋ ਨਾ ਚਦਾਰੈ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਣਾ ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿੰਨੋ ਤੋ ਇਹ ਮੂਰਖ ਵੀ ਕਹਿੰਨੇ ਹੋ ਸਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ ਅੰਧਲੇ ਤਰੇ ਭਵਨ ਸੂਦੀ ਅਗੁਰ ਭੇਟ ਪਨੀਤਾ ਮਹਿਮਾ ਸਾਧੂ ਸੰਗ ਦੀ ਸੁਨੋ ਮੇਰੇ ਮੀਤਾ ਮੈਲ ਕੋਈ ਕੋਟ ਅਗ ਹਰਹਿ ਨਰਮਨ ਭੈ ਦਿੱਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮਹਾਵਰੇ ਦੇ ਕਰਦਾ ਨਹੀਂ ਕੀ ਗੁਰਬਾਣੀ ਦੇ ਮਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਜੋਗ ਆ ਇਹ ਪੰਥ ਤਿਆਰ ਕਰ ਰਿਹਾ ਤੇ ਪੰਥ ਤਿਆਰ ਕਰੋ। ਨਹੀਂ ਤੁਸੀਂ ਸਾਨੂੰ ਤਲਬ ਕਰ ਸਕਦੇ ਹੋ ਜੀ ਕਰੋਗੇ ਤੁਸੀਂ ਤੁਹਾਨੂੰ ਜਵਾਬ ਮੰਗਤਰ ਹੈ। ਸਾਤ ਸਾਬ ਜਵਾਬ ਦੇਖੋ ਇਹ ਇਹ ਦੇਖਾਂਗੇ ਆਪਾਂ। ਸਿੰਘ ਸਰ ਭਾਖਸ਼ਾ ਦੇ ਪ੍ਰੈਕਟਰ ਜਿਹੜੇ ਨੇ ਉਹਨਾਂ ਨੂੰ ਕਿਹੜਾ ਆ ਗਿਆ ਕਿਉਂਕਿ ਦੋ ਦੋ ਅਕਾਲੀ ਦਲ ਵੱਡੇ ਮੈਦਾਨ 'ਚ ਨੇ। ਇਹ ਸਭ ਕਿਹਨੂੰ ਪੀਂ ਕਿੱਥੇ ਪਹਿਲੇ ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜ਼ਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਇਡੈਂਟੀ ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕੈਮਰਾਂ ਨਹੀਂ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤੱਕ ਸਭ ਨੂੰ ਸਮਰਪਿਤ ਰਹਿਣ ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ ਕੇ ਵਿਚਰਨਾ ਚਾਹੀਦਾ ਖੁੱਲ ਕੇ ਗੱਲਬਾਤ ਕਰਨੀ ਚਾਹੀਦੀ ਆ ਬਾਕੀ ਦੇਖੋ ਮੈਂ ਫੇਰ ਅਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਅਲੱਗ ਹੋਣ ਦੀ ਲੋੜ ਨਹੀਂ ਹੈ ਸਿੰਘ ਸਾਹਿਬ ਜਸਵੰਤ ਸਿੰਘ ਪਹੁੰਚ ਚੁੱਕੇ ਨੇ ਇਹ ਸਪਸ਼ਟ ਕਰਨ ਦੇ ਦਿੱਤਾ ਆ ਆਨਲਾਈਨ ਵੀ ਆ ਉਹਨਾਂ ਨੇ ਆ ਆ ਕੇ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਜੀ ਪਰ ਉਹਦੇ ਨਿੱਜੀ ਤੌਰ ਤੇ ਪੇਸ਼ ਹੋਣਗੇ ਨਾ ਕਿਉਂਕਿ ਮੇਰੇ ਕੋਲ ਕਵੀਆਂ ਨੇ ਇੱਕ ਹੁਣ ਸ਼ਿਕਾਇਤ ਪੇਦੀ ਆ ਉਹ ਕਵੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਗਾ ਰਹੇ ਹਾਂ ਤੇ ਅਸੀਂ ਕਿਹਾ ਵੀ ਜਕਾਰੇ ਲੱਗਣੇ ਚਾਹੀਦੇ ਆ ਤੇ ਜਸਵੰਤ ਸਿੰਘ ਜਫਰੋਣਾ ਨੇ ਕਿਹਾ ਇਹ ਕਵੀਆਂ ਦੀ ਭਾਵਨਾ ਕਿ ਇੱਥੇ ਜਕਾਰੇ ਨਹੀਂ ਲੱਗਣੇ ਉਹ ਬੜੀ ਮੰਦਪਾਕੀ ਗੱਲ ਆ ਕਿ ਗੁਰੂਆਂ ਦੇ ਸ਼ਹੀਦੀ ਧਾੜਿਆਂ ਦੇ ਜਕਾਰੇ ਨਹੀਂ ਲੱਗਣੇ ਤੁਸ ਲੱਗਣਾ ਕੀ ਆ ਤਾਂ ਇਹ ਆਉਣਗੇ ਇੱਥੇ ਇਹ ਇਹਨਾਂ ਦਾ ਜੇ ਮਾਮਲਾ ਵਿਚਾਰ ਅਧੀਨ ਆ ਇੱਥੇ ਇਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣਾ ਪਊ ਬਾਕੀ ਵੇਖੋ ਮੈਂ ਫੇਰ ਸਮਝਾਵਾਂ ਕਾਲ ਤੱਕ ਸਾਹਿਬ ਜਿਹੜਾ ਵਾ ਇੱਥੇ ਸੱਚੀ ਭਾਵਨਾ ਨਹੀਂ ਆਈਦਾ ਜਿਹੜਾ ਵੀ ਸੱਚੀ ਭਾਵਨਾ ਨਹੀਂ ਹੁੰਦਾ ਉੱਥੇ ਕੋਈ ਦਬੈਤ ਨਹੀਂ ਹੁੰਦਾ ਜੋ ਗੁਰੂ ਦੀ ਮਰਿਆਦਾ ਵਾ ਉਹਦੇ ਮੁਤਾਬਕ ਤਨਖਾਹ ਲਗਾਈ ਜਾਂਦੀ ਆ ਤੇ ਅੱਗੇ ਵੀ ਲੱਗੀਆਂ ਤੇ ਅੱਗੇ ਵੀ ਲੱਗਣਗੀਆਂ ਸਿੰਘ ਸਾਹਿਬ ਸਿੰਘਾਬੋਂ ਦੇ ਨਾਤੇ ਉਹਨਾਂ ਨੂੰ ਮੈਂ ਦੇ ਪ੍ਰਧਾਨ ਬਣਨਾ ਚਾਹੀਦਾ ਹੈ ਨਾਤਕ ਤੌਰ ਤੇ ਨਹੀਂ ਬਣਨਾ ਚਾਹੀਦਾ ਕਿਉਂਕਿ ਸਿੰਘ ਸਾਹਿਬ ਦੀ ਉਪਾਧੀ ਵੱਡੀ ਆ ਔਰ ਉਹ ਪੰਥ ਦੇ ਵੱਡੇ ਇਤਾਂ ਦੇ ਲਈ ਉਹਨਾਂ ਨੂੰ ਤੇ ਕਾਰਜ ਕਰਨੀ ਚਾਹੀਦੀ ਪੰਥ ਇਕੱਠਾ ਹੋਵੇ ਪੰਥ ਦੇ ਵੱਡੇ ਇਤਾਲੀਆ ਹੀ ਮਿਲ ਜੁਲ ਕੇ ਚੱਲੀਏ ਔਰ ਸਾਰੇ ਜੋ ਤਰਫਾ ਜਿਹੜੇ ਅੱਜ ਪੰਥ ਤੇ ਹਮਲੇ ਹੋ ਰਹਾ ਉਹਦਾ ਮਿਲ ਕੇ ਆਪਾਂ ਜਵਾਬ ਦੇਗੇ ਨਾ ਕਿ ਆਟਾ ਢੋਗੇ ਵਾਈ ਜਿਸ ਤਰੀਕੇ ਨਾਲ ਜਵਾਬ ਦਿੱਤਾ ਕਿ ਆਓ ਵਰਕਰਾਂ ਦੇ ਨਾਲ ਕੋਈ ਧੱਕਾ ਕਰੇਗਾ ਤੇ ਮੈਂ ਨਾਲ ਖੜਾ ਹਾਂ ਇਹ ਬਿਆਨ ਇੱਕ ਸਾਫਤਾ ਸਿੰਘ ਸਾਹਿਬ ਨੂੰ ਫਵਦੇ ਨੇ ਜੀ ਕੋਈ ਧੱਕਾ ਦੇ ਕਿਸੇ ਨਾਲ ਨਹੀਂ ਹੋਣਾ ਚਾਹੀਦਾ ਧੱਕਾ ਧੱਕਾ ਕੌਣ ਕਰਦਾ ਜੀ ਧੱਕਾ ਦੇ ਜਸਤਾਂ ਨਹੀਂ ਧੱਕਾ ਦੇ ਕਰਦੀਆਂ ਵਾ ਹਕੂਮਤਾਂ ਉਹ ਅੱਜ ਜਿਹੜਾ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਵਾ ਉਦੇਤੇ ਵੀ ਸਾਰਿਆਂ ਨੂੰ ਬੋਲਣਾ ਚਾਹੀਦਾ ਹੈ। ਦੇਖੋ ਅਸੀਂ ਪਿਛਲੇ ਦਿਨੀ ਵੀ ਨਾ ਇਹਦੀ ਚਿੰਤਾ ਜਤਾਈ ਹੀ ਵੀ ਜਿਹੜੀ ਇਹ ਨਵੀਂ ਤਕਨੀਕ ਆ AI ਵਾਲੀ ਇਹ ਖਤਰਨਾਕ ਆ। ਮਣੀ ਇਹਦੇ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ AI ਦੇ ਜਿਹੜੇ ਮਾਹਰ ਆ ਉਹਨਾਂ ਨੂੰ ਇੱਥੇ ਸੱਦਾਂਗੇ। ਔਰ ਉਹਨਾਂ ਦੀ ਸਲਾਹ ਦੇ ਨਾਲ ਇਹਦੀ ਕੋਈ ਪੱਕੀ ਰੋਕਤ ਹਮ ਹੋਵੇ ਜਾਂ ਕੋਈ ਇਹੋ ਜਿਹਾ ਪ੍ਰਾਲਾ ਹੋਵੇ ਵੀ ਜਿਹੜਾ ਵੀ ਕਰਦਾ ਵਾ ਉਹ ਬਾਅਦ ਦੁਬਾਰਾ ਨਾ ਕਰੇ ਉਹਨੂੰ ਕੋਈ ਸਜ਼ਾ ਦੀ ਇਹੋ ਜੀ ਹੋ ਜੇ ਆਪਾਂ ਉਹਦੇ ਲਈ ਆਉਣ ਵਾਲੇ ਸਮੇਂ ਤੇ ਇੱਕ ਇਕਤਰਤਾ ਕਰਾਂਗੇ। ਔਰ ਇਹਨੂੰ ਰੋਕਿਆ ਜਾਣਾ ਚਾਹੀਦਾ ਵੇਖਿਆ ਕਿਉਂਕਿ ਕਿਉਂਕਿ ਭਾਵੇਂ ਕੋਈ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾਵਾ ਉਹਦੀ ਜਿਹੜੀ ਮੂਲ ਬਨਾਵਟ ਆ ਉਹਦੇ ਨਾਲ ਛੇੜ ਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ ਜਿਹੜੇ ਵੀ ਖਾਸ ਕਰਕੇ ਸੱਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜਿੱਥੋਂ ਹਮੇਸ਼ਾ ਹੀ ਉਹ ਕਾ ਨਿਕਲਦਾ ਵਾ ਖत्री ब्राह्मण ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ ਉਸ ਸਥਾਨ ਦੇ ਨਾਲ ਇਹੋ ਜੀ ਕੋਈ ਛੇੜਛਾੜ ਕਰਨੀ ਇਹ ਆਈ ਦੇ ਨਾਲ ਠੀਕ ਨਹੀਂ ਆ ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਬਾਕੀ ਆਪਾਂ ਇਕਤਰਤਾ ਕਰਕੇ ਇਹਦਾ ਕੀ ਅਗੇ ਹੱਲ ਹੋ ਸਕਦਾ ਆਪਾਂ ਕਰਾਂਗੇ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਜਿਹੜਾ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਤਲਬ ਕੀਤਾਗਾ ਉਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖ ਸੰਸਥਾਵਾਂ ਵੱਲੋਂ ਸਿੱਖ ਵਿਦਿਆਰਥੀਆਂ ਵੱਲੋਂ ਤੇ ਸਿੱਖ ਸੰਗਠਾ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਜਿਹਦੇ ਵਿੱਚ ਉਹਨਾਂ ਨੇ ਫਰੀਲ ਵੀ ਭੇਜੀ ਆ ਜਿੱਥੇ এবੀਸੀ ਸਾਹਿਬ ਜਿਹੜੇ ਆ ਉਹ ਗੁਰਮਤ ਦੇ ਬਾਰੇ ਕੋਈ ਮਿਲ ਬੁਗੀ ਗੱਲ ਕਰ ਰਹੇ ਆ ਤਾਂ ਉਹਦੇ ਸਬੰਧ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਆਣ ਕੇ ਪੱਖ ਰੱਖੋ ਕਿਉਂਕਿ ਜਿੱਥੋਂ ਤੱਕ ਸਿੱਖ ਕੌਮ ਦੀ ਵਿਲੱਖਣਤਾ ਦੀ ਗੱਲ ਆ ਪਛਾਣ ਦੀ ਗੱਲ ਆ ਸਿੱਖ ਕੌਮ ਦੀ ਵੱਖਰੀ ਹਸਤੀ ਆ ਵੱਖਰੀ ਪਛਾਣ ਆ ਵੱਖਰੀ ਆਇਡੈਂਟੀ ਆ ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤੀ ਆ ਇਸ ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪਰਸ਼ਨ ਚਿੰਨ ਕਰੂਗਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਵੀ ਅਜਿਹੇ ਬੰਦਿਆਂ ਨੂੰ ਉੱਥੇ ਸੱਜਦਾ ਰਿਹਾ ਵਾ ਤੇ ਕੁਛ ਦਾ ਰਿਹਾ ਕਿ ਆਣ ਕਿਉ ਆਪਣਾ ਪੱਖ ਰੱਖਣਗੇ ਤਾਂ ਕਰਕੇ ਉਹਨਾਂ ਨੇ ਸੱਜਿਆਗੇ ਸਿੰਘਾ ਕੋ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਜਿਵੇਂ ਇੱਕ ਪਾਰਟੀ ਬਣਾਈ ਗਈ ਹੈ ਹਾਲਕੇ ਸਾਰੇ ਥੁੱਲੇ ਸਵੈਟਨ ਦੀ ਗੱਲ ਕੀਤੀ ਗਈ ਸੀ ਪਰ ਇੱਕ ਵੱਖਰਾ ਥੁੱਲਾ ਹੋਂ ਦੇਖਣ ਨੂੰ ਮਿਲ ਰਿਹਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਬਦਾਬਦੀ ਜਿਹੜੀ ਵਰਤੀ ਗਈ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕੰਪ੍ਰੈਂਟ ਹੋ ਦੇਖੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਇਕਤਾ ਦੀ ਗੱਲ ਹੀ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਦਾ ਵੀ ਇਹ ਲੜਾਈ ਪੰਥ ਦੀ ਨਹੀਂ ਆ ਇਹ ਧੜਿਆਂ ਦੀ ਲੜਾਈ ਹੈ ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆਕਾਲੀ ਦਾ ਇੱਥੇ ਬਹੁਤ ਸਾਰੇ ਆਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਆਕਾਲ ਤੱਕ ਸਭ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿਥੋਂ ਤੱਕ 2 ਦਸੰਬਰ 2024 ਦੇ ਉਹ ਆਦੇਸ਼ ਦੀ ਗੱਲ ਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈ ਗਈ ਪਰ ਤੁਸੀਂ ਮੈਨੂੰ ਦੱਸੋ ਕਿ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ ਤੁਸੀਂ ਦੱਸੋ ਜੀ ਸੰਗਤ ਦੱਸੇ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਆ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਪ੍ਰਾਪਤ ਕੀਤੀ ਉਹ ਕੋਈ ਬੇਫਿਕਰ ਸ਼ਖਸ ਹੈ ਦੇਖੋ ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਦਮਦਮਾ ਸਾਹਿਬ ਦੇ ਰਹੇ ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਸੋ ਇਹ ਤੇ ਪੰਜ ਜਿਹੜੇ ਸਿੰਘ ਸਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ ਚਰਚਾ ਕਰਦੇ ਆ ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਹਨਾਂ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰੀ ਜਾਓ ਪਰ ਅਕਾਲ ਤੱਕ ਸਾਹਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬੈਨੋਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਤੇ ਰਾਹ ਹੈਗੀ ਨਾ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਮੈਂ ਚੱਲਦੀਆਂ ਰਹੀਆਂ ਸਿਆਸੀ ਤਰ੍ਹਾਂ ਦੀਆਂ ਇਹ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ ਇਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਜਿਸ ਵਾਰ ਸੁਭਾਮ ਵੀ ਜਿਹੜੇ ਦਾ ਗ੍ਰੰਥੀ ਜਿੰਦਾ ਬਾਰੇ ਉਹਨਾਂ ਨੇ ਕਿਹਾ ਕਿ ਇਹ ਕੋਈ ਗ੍ਰੰਥੀ ਹੈ ਜੀ ਗ੍ਰੰਥੀ ਜਿਹੜਾ ਸਿਆਸਤ ਕਰਦੇ ਨੇ ਇਹਨਾਂ ਕਿੱਦਾਂ ਨੂੰ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਉੱਥੇ ਜਥੇਦਾਰ ਵੀ ਰਹੇ ਨੇ ਭਾਵੇਂ ਕਿ ਹੁਣ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਗਏ ਮੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ ਬਾਕੀ ਸਿੱਖ ਧਰਮ ਦੇ ਵਿੱਚ ਮੇਰੀ ਪੀੜੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਦੋਂ ਵੀ ਅੱਜ ਵੀ ਆਦੇ ਹਮੇਸ਼ਾ ਰਹਿਣੀਆਂ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਤਰਫਾ ਹਮਲੇ ਹੋ ਰਿਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਰ ਨਹੀਂ ਲੱਗਾ ਜੇ ਜੋ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਨ ਬਿਨ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮਫਾਦ ਵੇਖੇ ਆ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਕਿ ਜਿਸ ਤਰ੍ਹਾਂ ਉਹਨਾਂ ਗੇਂਦੀ ਹਰ ਮਿੱਥਿੰਗ ਰਣੇਸ਼ਪ davli ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ ਇਤਰਾਜ਼ ਤੇ ਹੈ ਵੇਖਾਂਗੇ ਉਹਨਾਂ ਵਾਲੇ ਸਮੇਂ ਤੁਲਬ ਗ੍ਰਿਹਾਉਂ ਕਿ ਕਿਉਂਕਿ ਦੇਖੋ ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣਾ ਸਾਨੂੰ ਗੁਰੂ ਨੇ ਕੀ ਸਿਖਾਇਆ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ ਹਉ ਸੰਮਲ ਫਕੀ ਦੀ ਉਹ ਕਦੇ ਨਾ ਬੋਲੇ ਕੌਰਾ ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨ ਹੈ ਓਗਣ ਕੋ ਨਾ ਚਤਾਰੈ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਛ ਤੇਰਾ ਪਣਾ ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿੰਨੂੰ ਤੁਸੀਂ ਮੂਰਖ ਵੀ ਕਹਿੰਨੇ ਹੋ ਸਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ ਅੰਧਲੇ ਤਰੇ ਭਵਨ ਸੂਤੀਆ ਗੁਰ ਭੇਟ ਪਨੀਤਾ ਮੈਂ ਮਾਂ ਸਾਧੂ ਸੰਗਤ ਦੀ ਸੁਨੋ ਮੇਰੇ ਮੀਤਾ ਮੈਲ ਕੋਈ ਕੋਟ ਅੱਗ ਰਹਿ ਨਿਰਮਲ ਭੈਤੀਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮਹਾਵਰੇ ਦੇ ਵਿੱਚ ਕਰਦਾ ਨਹੀਂ ਕੀ ਗੁਰਬਾਣੀ ਦੇ ਮਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਜੋਗ ਆ ਇਹ ਪੰਥ ਤੈਅ ਕਰੇ ਤੇ ਪੰਥ ਤੈਅ ਕਰੂਗਾ ਤੁਸੀਂ ਸਭ ਨੂੰ ਤਲਬ ਕਰ ਸਕਦੇ ਹੋ ਜੀ ਕਰੋਗੇ ਤੁਸੀਂ ਤੁਹਾਨੂੰ ਜਵਾਬ ਮੰਗ ਕਰਦਾ ਬਾਕੀ ਸਾਹਿਬ ਜਵਾਬ ਦੇਖੋ ਇਹ ਇਹ ਦੇਖਾਂਗੇ ਆਪਾਂ ਸਿੰਘਰ ਭਾਖਸ਼ਾ ਦੇ ਪਾਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ ਕਿਹੜਾ ਆ ਗਿਆ ਕਿਉਂਕਿ ਦੋ ਦੋ ਕਾਲੀ ਤੇ ਵੱਡੇ ਮੈਦਾਨ ਤੇ ਨੇ ਇਸ ਵਕਤ ਸਿੱਖ ਨੂੰ ਪੀ ਕਿੱਸੇ ਪੈਲੇ ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜ਼ਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਇਡੈਂਟੀ ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕੈਮਰਿਆਂ ਨਹੀਂ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ ਕੇ ਵਿਚਰਨਾ ਚਾਹੀਦਾ ਖੁੱਲ ਕੇ ਗੱਲਬਾਤ ਕਰਨੀ ਚਾਹੀਦੀ ਆ ਬਾਕੀ ਦੇਖੋ ਮੈਂ ਫੇਰ ਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਅਲੱਗ ਹੋਣ ਦੀ ਲੋੜ ਨਹੀਂ